Jagbani TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਅੱਜ ਸੂਬੇ ਦੇ ਵਿੱਚ ਕਈ ਨੌਜਵਾਨਾਂ ਨੂੰ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਦਿੱਤੀਆਂ ਗਈਆਂ ਨੇ। ਸਾਡੇ ਨਾਲ ਖੇਤੀਬਾੜੀ ਮੰਤਰੀ Gurmeet Singh Khudian ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਖੁੱਡੀਆਂ ਸਾਹਿਬ, ਤੁਹਾਡੇ ਵਿਭਾਗ ਦੇ ਵਿੱਚ ਲਗਾਤਾਰ ਜੋ ਅਸਾਮੀ ਖਾਲੀਆਂ ਪਈਆਂ ਸੀਗੀਆਂ, ਕਿਹੜੇ-ਕਿਹੜੇ ਅਫਸਰਾਂ ਨੂੰ ਜਿਹੜਾ ਹੈਗਾ ਅੱਜ ਨਿਯੁਕਤੀ ਪੱਤਰ ਵੰਡੇ ਨੇ ਤੁਸੀਂ?
ਖੇਤੀਬਾੜੀ ਪੰਜਾਬ ਦਾ ਮੁੱਖ ਕਿੱਤਾ ਹੈ। ਖੇਤੀਬਾੜੀ ਨਾਲ ਹੀ ਪੰਜਾਬ ਰੋਟੀ ਖਾਂਦਾ ਜਾਂ ਤਰੱਕੀ ਕਰਦਾ ਜਾਂ ਖੁਸ਼ਹਾਲੀ ਹੈ। ਕਦੇ ਰਵਾਇਤੀ ਖੇਤੀ ਹੁੰਦੀ ਸੀ, ਹੁਣ ਤਕਨੀਕ ਦੀ ਹੋਣ ਲੱਗ ਗਈ ਹੈ। ਸਾਡੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਉਹਦੇ ਵਿੱਚ ਕਾਫੀ ਸਾਰਾ ਹਿੱਸਾ ਪਾਇਆ। ਉੱਥੇ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਕੋਰਸ ਕਰਾਏ ਜਾਂਦੇ ਆ। ਅੱਜ 184 ਜਿਹੜੇ ਨਿਯੁਕਤੀ ਪੱਤਰ ADO ਨੂੰ ਦਿੱਤੇ ਆ, 450 ਜਵਾਨਾਂ ਨੂੰ ਵੈਸੇ ਵੱਖੋ ਵੱਖਰੇ ਵਿਭਾਗਾਂ ਵਿੱਚ ਦਿੱਤੇ ਗਏ ਆ। 184 ਨੂੰ ਇਹ ਵੈਸੇ ਅਸੀਂ 200 ਇਹਦੇ ਵਿੱਚ ਸਿਲੈਕਸ਼ਨ ਹੋਈ ਹੈ PPSC ਰਾਹੀਂ। ਬੜਾ ਜਿਹੜਾ ਪਾਰਦਰਸ਼ੀ ਸਾਡਾ ਉਹਦੇ ਵਿੱਚ ਸੀ, ਜਿਹੜੇ ਬੱਚਿਆਂ ਦੀ ਕਾਬਲੀਅਤ ਸੀ ਉਹ ਉਹਦੇ ਵਿੱਚ ਉਹਨਾਂ ਨੂੰ ਇਹ ਮੌਕਾ ਮਿਲਿਆ। ਮੈਂ ਉਹਨਾਂ ਨੂੰ ਮੁਬਾਰਕ ਵੀ ਦਿੰਦਾ ਔਰ ਆਸ ਉਮੀਦ ਰੱਖਦਾ ਕਿ ਜਿਸ ਤਰ੍ਹਾਂ ਉਹਨਾਂ ਨੂੰ ਨੌਕਰੀ ਇਸ ਤਰ੍ਹਾਂ ਮਿਲੀ ਹੈ ਕਿ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਿਆ ਅਤੇ ਉਹ ਲੋਕਾਂ ਦੇ ਲਈ ਵੀ ਕੁਛ ਕਰਨ ਦੇ ਲਈ ਸੇਵਾ ਵਿੱਚ ਵੀ ਵੱਡਾ ਹਿੱਸਾ ਪਾਉਣ। ਇਹ ਪੜ੍ਹ ਲਿਖ ਕੇ ਜਾਣਗੇ, ਇਹਨਾਂ ਦੇ ਕੋਰਸ ਕੀਤੇ ਹੈ, ਸਾਡੇ ਕਿਸਾਨਾਂ ਨੂੰ ਨਵੀਆਂ ਤਕਨੀਕਾਂ, ਨਵੇਂ ਢੰਗਾਂ ਨਾਲ ਜਿਹੜੀ ਖੇਤੀ ਕਰਨ ਲਈ ਉਹਦੇ ਵਿੱਚ ਬੜਾ ਵੱਡਾ ਹਿੱਸਾ ਪਾਉਣਗੇ।
ਐਗਰੀਕਲਚਰ ਡਿਵੈਲਪਮੈਂਟ ਆਫੀਸਰ ਇਹ ਤੁਸੀਂ ਭਰਤੀ ਕੀਤੇ ਨੇ। ਇਸ ਤੋਂ ਪਹਿਲਾਂ ਅਲੱਗ-ਅਲੱਗ ਜ਼ੋਨ ਦੇ ਵਿੱਚ ਵੀ ਪੰਜਾਬ ਨੂੰ ਡਿਵਾਈਡ ਕੀਤਾ ਹੋਇਆ ਸੀਗਾ ਕਿ ਅਲੱਗ-ਅਲੱਗ ਏਰੀਏ ਦੇ ਵਿੱਚ ਅਲੱਗ-ਅਲੱਗ ਫਸਲ ਕਿਸ ਤਰੀਕੇ ਨਾਲ ਉਗਾਉਣੀ ਹੈ, ਕਿਸਾਨਾਂ ਨੂੰ ਜਿਹੜੀ ਰਵਾਇਤੀ ਫਸਲ ਉਹ ਉਗਾਉਂਦੇ ਸੀ ਉਹ 'ਚੋਂ ਵੀ ਬਾਹਰ ਕੱਢਣਾ ਹੈਗਾ, ਉਹ ਚੈਲੰਜ ਵੀ ਬਹੁਤ ਵੱਡਾ।
ਅਸਲ ਵਿੱਚ ਨਾ ਚੈਲੰਜ ਤਾਂ ਬਹੁਤ ਵੱਡਾ ਕਿ ਜ਼ਿਆਦਾ ਝੋਨੇ 'ਤੇ ਨਿਰਭਰ ਹੋਣ ਲੱਗ ਗਿਆ ਪੰਜਾਬ। ਝੋਨੇ 'ਤੇ ਬਹੁਤ ਸਾਰਾ ਸਾਡੇ ਪਾਣੀ ਦਾ ਖਪਤ ਹੁੰਦੀ ਹੈ। ਪਾਣੀ ਦਾ ਝੋਰਾ ਸਭ ਨੂੰ ਚਿੰਤਾ ਸਾਰਿਆਂ ਨੂੰ ਹੀ ਹੈ, ਚਾਹੇ ਵਿਗਿਆਨੀ ਗੱਲਾਂ ਕਰਨ ਕੋਈ ਹੋਰ। ਉਹਦੇ ਵਾਸਤੇ ਬਚਤ ਵਾਸਤੇ ਵੀ ਸੋਚੀਦਾ, ਜਿਵੇਂ ਕਿ ਸਿੱਧੀ ਬਿਜਾਈ ਹੈ, ਉਹਦੇ ਨਾਲ ਵੀ ਕੁਛ ਪਾਣੀ ਦੀ ਬਚਤ ਹੁੰਦੀ ਹੈ, 15-20% ਹੁੰਦੀ ਹੈ। ਜਿਹੜਾ ਬਾਸਮਤੀ ਝੋਨਾ ਬੀਜਦੇ ਉਹਦੇ ਨਾਲ ਵੀ ਫਰਕ ਪੈਂਦਾ। ਬਾਸਮਤੀ 'ਚ ਤਾਂ ਇੱਕ ਇਹ ਵੀ ਗੱਲ ਆ ਕਿ ਖਾਦਾਂ ਦੀ ਵਰਤੋਂ ਵੀ ਘੱਟ ਕਰਨੀ ਪੈਂਦੀ ਹੈ। ਸੋ ਇੱਧਰਲੇ ਪਾਸੇ ਕੋਸ਼ਿਸ਼ ਕਰੀ ਜਾ ਰਹੀ ਹੈ ਕਿਸਾਨਾਂ ਨੂੰ ਕੁਛ ਇਹਦਾ ਬਦਲ ਹੌਲੀ ਹੌਲੀ ਸੈਂਟਰ ਸਰਕਾਰ ਕੋਲੇ ਵੀ ਮੈਂ ਤਾਂ ਮੰਗ ਰੱਖ ਕੇ ਆਇਆ ਸੀ ਵੀ ਉਹ 17,500 ਪਰ ਹੈਕਟਰ ਦੀ ਗੱਲ ਕਰਦੇ ਆ ਵੀ ਇਹਨੂੰ ਥੋੜ੍ਹਾ ਵਧਾ ਕੇ ਜਿਹਦੇ ਅਸੀਂ ਜ਼ਿਮੀਂਦਾਰਾਂ ਨੂੰ ਡਿਵਰਸੀਫਿਕੇਸ਼ਨ ਵੱਲ ਲੈ ਕੇ ਜਾ ਸਕੀਏ। ਚਾਹੇ ਉਹ ਦਾਲਾਂ ਦੀ ਗੱਲ ਕੀਤੀ ਜਾਂਦੀ ਹੈ, ਮੱਕੀ ਦੀ, ਮੱਕੀ ਵੱਲ ਐਤਕੀ ਅਸੀਂ ਵਿਸ਼ੇਸ਼ ਧਿਆਨ ਦਿੱਤਾ ਵੀ ਹੈ। ਕੋਈ 3 ਕੁ ਜ਼ਿਲ੍ਹਿਆਂ 'ਚ ਜਿਹੜੇ ਪਾਇਲਟ ਪ੍ਰੋਜੈਕਟ ਚੱਲਣਗੇ ਤੋ ਉਹ ਖਰੀਦੀ ਵੀ ਜਾਊਗੀ। ਉਹਦੇ ਨਾਲ ਥੋੜ੍ਹਾ ਅਗਲੇ ਸਾਲਾਂ ਤੱਕ ਜ਼ਿਮੀਂਦਾਰਾਂ ਨੂੰ ਇਸ ਬਾਰੇ ਪਤਾ ਵੀ ਲੱਗਣ ਲੱਗ ਜੂ ਕਿ ਇਹਦੀ ਕਮਾਈ ਝੋਨੇ ਦੀ ਖੇਤੀ ਦੇ ਬਰਾਬਰ ਹੀ।
ਉਹ ਦਿੱਲੀ ਵੀ ਤੁਸੀਂ ਜਾ ਕੇ ਆਏ ਸੀ ਜਦੋਂ ਸ਼ਿਵਰਾਜ ਚੌਹਾਨ ਉਹਨਾਂ ਨੇ ਇਹ ਇੱਕ ਵੱਡਾ ਪ੍ਰੋਗਰਾਮ ਵੀ ਇੱਥੇ ਹੋਇਆ ਸੀ ਮੱਕੀ ਨੂੰ ਲੈ ਕੇ। ਪਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ DSR ਦੀ ਬਿਜਾਈ ਦੀ ਚਰਚਾ ਕਰ ਰਹੇ ਹੋ, ਗਰਾਊਂਡ ਵਾਟਰ ਹੋਰ ਉੱਪਰ ਆਵੇ ਉਸ ਨੂੰ ਲੈ ਕੇ ਤੁਸੀਂ ਜ਼ੋਰ ਮਾਰ ਰਹੇ ਹੋ, ਪਰ ਕੁਛ ਇੱਕ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਕੁਛ ਅਲੱਗ ਰਾਗ ਅਲਾਪਦੀਆਂ ਨੇ।
ਜੀ ਜੀ। ਵੇਖੋ ਜੀ, ਅੱਜ ਕੱਲ੍ਹ ਆਜ਼ਾਦੀ ਹੈ, ਕਿਸੇ ਨੂੰ ਕੋਈ ਵੀ ਕੁਛ ਕਹਿ ਦੇ, ਪਰ ਅਸੀਂ ਸਾਰੇ ਤਜਰਬਿਆਂ ਤੋਂ ਬਾਅਦ ਯੂਨੀਵਰਸਿਟੀ ਦਾ, ਸਾਡੇ ਮਾਹਰਾਂ ਦਾ, ਸਾਡੇ ਐਕਸਪਰਟਾਂ ਦਾ ਬਹੁਤ ਸਾਰਾ ਧਿਆਨ ਹੋਣ ਤੋਂ ਬਾਅਦ ਫਿਰ ਇਹ ਸੋਚਿਆ ਗਿਆ ਜਾਂ ਸਿੱਧੀ ਬਿਜਾਈ ਹੋਣ ਲੱਗੀ। ਅਤੇ ਸਿੱਧੀ ਬਿਜਾਈ ਜਿਹੜੇ ਲੋਕ ਕਰਦੇ ਆ ਉਹ ਦੱਸਦੇ ਵੀ ਆ, ਕਿਉਂਕਿ ਤਾਂ ਉਹ ਸਿੱਧੀ ਪਈ ਜ਼ਮੀਨ ਵਿੱਚ ਬੀਜਣਾ ਹੁੰਦਾ, ਪਾਣੀ ਫਿਰ 8-8 10-10 ਦਿਨਾਂ ਬਾਅਦ ਲਾਉਣਾ ਹੁੰਦਾ। ਜਿਹੜਾ ਦੂਸਰਾ ਉਹਨੂੰ ਇੱਕ ਵਾਰੀ ਭਰ ਕੇ ਪਾਉਣ ਵਾਂਗੂ ਫਿਰ ਉਹਦੇ ਬਿਜਾਨ ਕਰਦੇ ਆ, ਮਹੀਨਾ ਭਰ ਕੇ ਰੱਖਦੇ ਆ, ਉਦੋਂ ਪਾਣੀ ਦਾ ਕਾਫੀ ਜਿਹੜੀ ਬਚਤ ਹੁੰਦੀ ਹੈ। ਨਾਲ ਇਹ ਵੀ ਹੁਣ ਤਾਂ ਵਿਗਿਆਨੀ ਵੀ ਕਹਿਣ ਲੱਗ ਗਏ ਅਤੇ ਜਿਹੜੇ ਪ੍ਰੈਕਟੀਕਲੀ ਜ਼ਿਮੀਂਦਾਰ ਨੇ ਉਹ ਵੀ ਸੋਚਣ ਲੱਗੇ ਆ ਕਿ ਪਾਣੀ ਉਹਦੇ 'ਚ ਲਗਾਤਾਰ ਖੜ੍ਹਨਾ ਨਹੀਂ, ਪਾਣੀ ਉਹਨੂੰ 1-2 ਦਿਨ ਸੁਕਾ ਕੇ ਫਿਰ ਲਾ ਕੇ ਉਹਨੂੰ ਸਿੱਲ੍ਹਾ ਰੱਖਣਾ ਹੀ, ਜਿਹਦੇ ਨਾਲ ਫਸਲ ਵਧੀਆ ਹੋ ਸਕਦੀ ਹੈ।
ਪਰ ਕਿਸਾਨਾਂ ਨੂੰ ਜਾਗਰੂਕ ਕਰਨ ਦੇ ਲਈ ਡਿਪਾਰਟਮੈਂਟ ਵੱਲੋਂ ਫਿਰ ਇਨੀਸ਼ੀਏਟਿਵ ਲਏ ਜਾ ਰਹੇ ਨੇ, ਕਿਉਂਕਿ ਕੁਛ ਇੱਕ ਮਨਸ਼ਾ ਹੈਗੀ ਆ ਕਿਸਾਨ।
ਸਮੇਂ ਸਮੇਂ ਸਿਰ, ਖਾਸ ਕਰਕੇ ਇਸ ਗੱਲ ਦੀ ਮੈਂ ਜ਼ਰੂਰ ਕਹਿਣਾ ਕਿ ਜਦੋਂ ਦਾ ਮੇਰੀ ਡਿਊਟੀ ਲੱਗੀ ਹੈ ਅਤੇ ਮੈਂ ਸਾਰੇ ਜ਼ਿਲ੍ਹੇ ਦੇ ਅਫਸਰਾਂ ਨੂੰ ਅਤੇ ਉਹਦੇ ਨਾਲ ਜਿਹੜੇ ਬਲਾਕ ਦੇ ਵੀ ਕਿਸਾਨਾਂ ਨਾਲ ਜ਼ਰੂਰ ਰਾਬਤਾ ਕਾਇਮ ਰੱਖੋ, ਕਿਸ ਚੀਜ਼ ਦੀ ਲੋੜ ਆ, ਕਿਉਂ ਆ, ਕਿਸੇ ਫਸਲ ਨੂੰ ਬਿਮਾਰੀ ਪੈਂਦੀ ਹੈ, ਉਹਦਾ ਧਿਆਨ ਕਰਨ ਵਾਸਤੇ ਇਹਦੇ ਨਾਲ ਸਾਡੇ ਜਿਹੜੇ ਫੀਲਡ ਵਿੱਚ ਬੱਚੇ ਜਾਂਦੇ ਆ।
ਆਖਰੀ ਸਵਾਲ ਹੈ, ਕੋਈ DSR ਦਾ ਕੋਈ ਟਾਰਗੇਟ ਮਿੱਥਿਆ ਵੀ ਇੰਨਾ ਹੈਕਟੇਅਰ ਜਿਹੜਾ ਹੈਗਾ ਉਹ ਕਰਾਉਣਾ ਹੀ ਕਰਾਉਣਾ?
ਉਹ 6 ਲੱਖ ਹੈਕਟੇਅਰ ਦਾ ਹੈਗਾ। ਵੇਖੋ, ਅਗਲੇ ਪਿਛਲੀ ਵਾਰ 5 ਸੀ, ਪਰ ਉਦੋਂ ਬਾਅਦ 3, 3.5 ਸੀ, ਥੋੜ੍ਹਾ ਥੋੜ੍ਹਾ ਵੱਧਦਾ ਜਾਂਦਾ। ਅਸੀਂ ਆਸ ਉਮੀਦ ਰੱਖਦੇ ਹਾਂ ਕਿ ਵਧਾਉਣਗੇ ਕਿਸਾਨ। Thank.
ਤਾਂ ਇਹ ਸਨ ਸਾਡੇ ਨਾਲ ਖੇਤੀਬਾੜੀ ਮੰਤਰੀ Gurmeet Singh Khudian। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ DSR ਵਿਧੀ ਦੇ ਨਾਲ ਟਾਰਗੇਟ ਵੀ ਇਸ ਵਾਰ ਇਹਨਾਂ ਨੇ 6 ਲੱਖ ਹੈਕਟੇਅਰ ਮਿੱਥਿਆ ਹੈਗਾ ਤੇ ਜਿਹੜੇ ਕਿਸਾਨਾਂ ਨੂੰ ਕੁਝ ਭਰਮ ਹੈ ਜਾਂ ਕੁਝ ਅਧੂਰੀ ਜਾਣਕਾਰੀ ਹੈ, ਉਹਨਾਂ ਨੂੰ ਜਾਗਰੂਕ ਕਰਨ ਲਈ ਵੀ ਵਿਭਾਗ ਕੰਮ ਕਰ ਰਿਹਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।